ਹਾਂਜੀ ਤਾਂ ਅੱਜ ਦਾ ਵਲੋਗ ਕਰਦੇ ਆ ਆਪਾਂ ਸ਼ੁਰੂ ਤੇ ਤੁਹਾਨੂੰ ਦਿਖਾਉਨੇ ਆ ਕਿ ਅੱਜ ਆਪਾਂ ਕੀ ਕਰਦੇ ਆ ਅੱਜ ਦੀ ਰੂਟੀਨ ਤੁਹਾਨੂੰ ਸ਼ੇਅਰ ਕਰਦੇ ਆ ਤੇ ਇੱਧਰ ਆਪਾਂ ਚੂਚੇ ਛੱਡੇ ਆ ਉੱਧਰ ਕੁੱਕੜ ਠੀਕ ਆ ਤੇ ਇਹਨਾਂ ਨੂੰ ਹੁਣ ਦਾਣੇ ਦੂਨੇ ਪਾਉਨੇ ਆ ਉੱਧਰ ਲੈ ਕੇ ਜਾਂਦੇ ਆ ਨਾਲੇ ਇੱਧਰ ਫੇਰ ਬਿੱਲੀਆਂ ਬਹੁਤ ਰਿਆ ਫਿਰਦੀਆਂ ਉਹਨਾਂ ਨੇ ਆ ਜਾਣੇ ਇਹਨਾਂ ਨੂੰ ਉੱਧਰ ਲੈ ਕੇ ਜਾਂਦੇ ਆ ਤੇ ਤੁਹਾਨੂੰ ਦਿਖਾਉਨੇ ਆ ਹਾਂਜੀ ਹੋਟਲ ਵੇਖ ਕੇ ਆਉਣਗੇ ਮੈਨੂੰ ਲੱਗਦਾ ਆ ਆ ਆ ਆ ਆ ਗਏ ਆ ਵੀ ਆਦੇ ਆ ਗਏ ਤਿੰਨ ਬਾਕੀ ਵੀ ਆ ਜਾਂਦੇ ਤੇ ਫਿਰ ਇਹ ਨਾ ਉਧਰ ਲੈ ਕੇ ਜਾ ਕੇ ਤਾਂ ਦੇਖੋ ਨੇ ਹਾਂਜੀ ਆ ਵੇਖੋ ਸਾਰੇ ਇੱਧਰ ਆ ਗਏ ਆ ਵੱਡੀ ਮੁਰਗੀਆਂ ਵੀ ਆ ਗਈਆਂ ਵਾ ਚੂਚੇ ਵੀ ਸਾਰੇ ਇਹਨਾਂ ਨੂੰ ਆਟਾ ਆ ਖਵਾ ਦਿੰਨੇ ਆ ਤੇ ਫਿਰ ਇਹਨੇ ਆਪਣੋਂ ਆਟਾ ਖਾਣ ਦੀ ਲੋੜ ਹੀ ਨਹੀਂ ਆਪਾਂ ਇਹਨੂੰ ਇੱਥੇ ਸੁੱਟ ਦਿੰਨੇ ਆ ਆਪੇ ਇਹਨਾਂ ਨੇ ਖਾ ਲੈਣਾ ਹੋ ਲੱਗੇ ਦੇਰ ਤੇ ਠੀਕ ਆ ਬਾਕੀ ਇੱਧਰ ਵੰਨੇ ਆ ਅੱਜ ਕਈ ਗੂੜੀਂ ਨਹੀਂ ਆਂਡਾ ਦਿੱਤਾ ਕਹਿੰਦੇ ਇੱਧਰ ਆਪਣੀ ਕੂੜੀ ਆਂਡਾ ਤੇ ਬੈਠੀ ਆ। ਉਹ ਪਿਆ ਇੱਕ ਆਂਡਾ। ਉਹਨੂੰ ਚੱਕਦੇ ਆ। ਤੇ ਫਿਰ ਇੱਧਰ ਹੈਗਾ ਕੋਈ। ਹਾਂ ਇੱਧਰ ਵੀ ਇੱਕ ਹੈਗਾ ਵਾ। ਦੋ ਆ। ਇੱਥੇ ਖੋਰ ਕੂੜੀ ਹੁੰਦੇ ਨੇ ਕਾਲੀ ਨੇ। ਸਿਰੋ ਹੀ ਵੇਖ ਲਈਆਂ। ਇੱਕ ਆਂਡਾ ਤੇ ਮੈਂ ਚੱਕ ਲਿਆ ਵਾ। ਤੇ ਦੂਜਾ ਨਹੀਂ ਮੈਂ ਚੱਕਿਆ। ਮੈਂ ਚੱਲ ਕਾਲੀ ਕੂੜੀ ਵੀ ਦਊਗੀ ਤੇ ਫਿਰ ਇਕੱਠੇ ਚੱਕ ਲਾਂਗੇ ਹੁਣ। ਤੇ ਇਹ ਨੰਜੀ ਧੋਣ ਵਾਲੀ ਕੂੜੀ ਦਾ ਵਾ ਪੀਲੀ ਜੀ ਕੂੜੀ। ਜੇ ਤੁਹਾਨੂੰ ਤੇ ਵਾਰ ਨਹੀਂ ਹੈਗੇ। ਠੀਕ ਆ ਇਹ ਇਹ ਦਿੰਦੀ ਹੁੰਦੀ ਹੈ ਸਾਈਡ ਤੇ ਬਾਕੀ ਇਹ ਆਪਣਾ ਖਾਣਾ ਪੀਣਾ ਪੂਰਾ ਕਰਨ ਦੇ ਆ ਆਪਾਂ 19 ਚਰ ਤੱਕ ਤੁਹਾਨੂੰ ਉਧਰ ਦਿਖਾ ਦਿੰਦੇ ਬੜੇ ਦਿਨ ਹੋ ਗਏ ਤੁਹਾਨੂੰ ਇੱਧਰ ਨਹੀਂ ਦਿਖਾਇਆ ਤੇ ਤੁਹਾਨੂੰ ਪਤਾ ਹੀ ਆ ਕਿ ਆਡੀ ਇੱਕ ਮੱਝ ਮਰ ਗਈ ਸੀ ਠੀਕ ਆ ਉਹ ਜਿਹੜੀ ਸੀ ਹੁਣ ਉਹ ਤਾਂ ਮਰ ਗਈ ਫਿਰ ਆਨੂੰ ਇੱਕ ਹੋਰ ਲਿਉਣੀ ਪਈ ਆ ਆ ਮੱਝ ਇਹ ਬਾਕੀ ਇਧਰ ਆਪਣੀਆਂ ਝੋਟੀਆਂ ਉਧਰ ਤੁਹਾਨੂੰ ਦਿਖਾਉਂਦੇ ਆਂ ਚਿੰਟੂ ਮਿੰਟੂ ਵਾਲ ਜਾਂਦੇ ਚਿੰਟੂ ਮਿੰਟੂ ਵਾਲੇ ਇਹਨਾਂ ਨੇ ਖਾ ਪੀ ਕੇ ਤੇ ਹੁਣ ਇੱਥੇ ਬੈਠੇ ਆ ਲੈ ਉਠ ਲਈ ਭਰਾ ਕਾਫੀ ਨਹੀਂ ਲੈ ਕੇ ਆਇਆ ਮੈਂ ਕਾਫੀ ਇਨਾ ਲੱਗਦਾ ਕਿ ਮੈਂ ਇਹਨਾਂ ਨੂੰ ਕੋਈ ਪੋਣ ਵਾਸਤੇ ਲੈ ਕੇ ਆਇਆ ਹਾਂ ਕੱਲ ਤੁਹਾਨੂੰ ਦਿਖਾਈਆਂ ਇਹ ਸਬਜ਼ੀਆਂ ਠੀਕ ਹੈ ਹੁਣ ਤਾਂ ਤੋੜਣ ਜੋਗੀਆਂ ਹੋ ਗਈਆਂ ਵਾ ਜਾਵਾਂਗੇ ਵੇਖਾਂਗੇ ਅੱਜ ਜਾ ਕੇ ਠੀਕ ਹੀ ਪੱਕਿਆ ਹੁਣ ਚੱਲਦੇ ਹਾਂ ਫਲਾਂ ਦੇ ਬੂਟੇ ਲੈ ਫਿਰ ਉਧਰ ਜਾ ਕੇ ਵੇਨੇ ਆ ਮੈਂ ਫਲਾਂ ਦੇ ਬੂਟੇ ਲਾਇਆ ਵ ਤੇ ਮੈਂ ਮੇਰੇ ਦਿਮਾਗ 'ਚ ਗੱਲ ਆਈ ਕਿ ਇਨੂੰ ਵੇਖਾਂ ਇਹਦਾ ਪੂਰੇ ਚੜ ਤੈ ਗਿਆ ਨਹੀਂ ਠੀਕ ਆ ਪੂਰੇ ਠੀਕ ਆ ਪੂਰਾ ਹਜੇ ਇੰਨਾ ਹੋ ਜਾਣੀ ਆ ਮੈਨੂੰ ਲੱਗਦਾ ਉਦਾਂ ਤੇ ਗਰਮੀਆਂ ਇਹ ਲੱਦੇ ਜਾਮਨ ਪਲਾਣੀ ਸਿਆਲ ਚ ਕਿਦਾਂ ਪੈ ਗਿਆ ਸ਼ਾਇਦ ਅੱਗੇ ਵੀ ਤੁਹਾਨੂੰ ਦਿਖਾਇਆ ਸੀ ਵੇਖੋ ਕੀ ਬੰਦਾ ਪੱਕਦੇ ਨਹੀਂ ਸਿਆਲ ਚ ਲੱਗੇ ਆ ਆ ਇਧਰਲੀ ਸਾਈਡ ਵੀ ਹੋਣ ਡਿਆ ਹੁਣ ਸਾਰੇ ਬੰਨੇ ਲੱਗਣ ਡਿਆ ਵਾ ਬਾਕੀ ਇੱਧਰ ਮਸੰਮੀ ਇਹ ਵੀ ਪੱਕ ਗਈ ਆ ਤੈਨੂੰ ਇੱਕ ਚੀਜ਼ ਦਿਖਾਉਣਾ ਵਾ ਇੱਥੇ ਚਿੜੀਆਂ ਨੇ ਆਲਣੇ ਬੜੇ ਪਾਏ ਸੀ ਮੈਂ ਤੁਹਾਨੂੰ ਦਿਖਾਉਣਾ ਲੈ ਇੱਕ ਕਾਲਣਾ ਤੇ ਨਹੀਂ ਹੁਣ ਇੱਥੇ ਹੈਗਾ ਦੋ ਉੱਤੇ ਵੇਖੋ ਇੱਕ ਤੁਹਾਨੂੰ ਕਲੀਅਰ ਦਿਖਣਿਆ ਹੋਣਾ ਦੂਜਾ ਉਹਦੇ ਸਾਹਮਣੇ ਹੀ ਆ ਇੱਕਦਮ ਤੇ ਆ ਉਹ ਚਿੜੀ ਦਾ ਵਾ ਜਿਹੜੀ ਵੱਡਾ ਬਣਾ ਕੇ ਦੇ ਵਿੱਚ ਦੋ ਮੂਹ ਰੱਖਦੀ ਆ ਠੀਕ ਆ ਤੇ ਇੱਕ ਇਧਰ ਵਾ ਇਧਰ ਵਾਲਾ ਕਿੱਥੇ ਆ ਇਹ ਆ ਵੇਖੋ ਹਾਇ ਬਣਾਉਂਦੀ ਆ ਚਿੜੀ ਠੀਕ ਆ ਇਧਰ ਇਹਨੂੰ ਵੀ ਪਹਿਲਾ ਫਲ ਲੱਗਿਆ ਵਾ ਪਹਿਲਾ ਜਾਂ ਦੂਜਾ ਬਾਕੀ ਅੱਜ ਦੇ ਵਲੌਗ ਚ ਬਸ ਇੰਨਾ ਹੀ ਜੇ ਤੁਹਾਨੂੰ ਅਡਾ ਵਲੌਗ ਵਧੀਆ ਲੱਗਾ ਹੋਵੇ ਚੈਨਲ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਜੇ ਕੋਈ ਗਲਤੀ ਹੋਵੇ ਕਮੈਂਟਾਂ ਦੇ ਵਿੱਚ ਦੱਸ ਦਿਓ ਬਾਕੀ ਮਿਲਦੇ ਆ ਸਵੇਰੇ ਨਵੇਂ ਵਲੌਗ ਚ ਨਵੇਂ ਰੂਟੀਨ ਤੇ ਚੰਗਾ